5 ਸਾਲ ਕੋਈ ਵੀ ਆਪਣੇ ਐਮਸੀ ਨਾ ਹੋਣ ਕਰਕੇ ਸਾਡੇ ਵਿਕਾਸ ਕਾਰਜ ਹੀ ਸਾਰੇ ਰੁਕੇ ਹੋਏ ਆ। ਜਿਹੜੀਆਂ ਪਹਿਲੀਆਂ ਸਰਕਾਰਾਂ, ਉਹਨਾਂ ਨੇ ਕੀਤਾ ਕੁਝ ਨਹੀਂ। ਕੋਈ ਵੀ ਵਿਕਾਸ ਦੇ ਨਾਂ ਤੇ ਗਲੀਆਂ ਉੱਚੀਆਂ ਹੋਈਆਂ, ਇਹ ਗਲੀਆਂ ਜਿੱਥੇ ਤੁਸੀਂ ਘੁੰਮ ਰਹੇ ਹੋ, ਇਹ ਉੱਚੀਆਂ ਕਰਕੇ ਲੋਕਾਂ ਦੇ ਘਰ ਨਹੀਂ ਨੀਵੇਂ ਕਰ ਦਿੱਤੇ ਗਏ ਆ। ਉਸ ਕਰਕੇ ਵੀ ਲੋਕਾਂ ਦੇ ਵਿੱਚ ਇੱਕ ਰੋਹ ਬਹੁਤ ਹੈ। ਜਿਹੜੇ ਸਾਡੇ ਪੁਰਾਣੇ ਇੱਥੇ ਦੇ ਸੀਗੇ ਐਮਸੀ ਸਾਹਿਬ, ਉਹਨਾਂ ਦੇ ਖਿਲਾਫ ਰੋਹ ਹੈ ਇੱਕ ਬਹੁਤ। 40-45 ਸਾਲ ਤੋਂ ਵਾਟਰ ਪਾਈਪਲਾਈਨ ਨਹੀਂ ਪਈ ਦੁਬਾਰਾ। ਉਹ ਉਸੇ ਤਰੀਕੇ ਉੱਥੇ ਪਾਣੀ ਦਾ ਬੁਰਾ ਹਾਲ, ਸੀਵਰੇਜ ਜਾਮ ਹੋ ਜਾਂਦੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ, ਕੋਈ ਸਾਰ ਨਹੀਂ ਲਈ ਜਾ ਰਹੀ। ਤੇ ਇੱਥੇ ਤੱਕ ਐਮਸੀ ਸਾਹਿਬ ਸਾਡੇ ਜਵਾਬ ਦਿੰਦੇ ਵੀ ਸਾਡੀ ਸੁਣਵਾਈ ਨਹੀਂ ਹੁੰਦੀ, ਸਾਡੀ ਉੱਪਰ ਸਰਕਾਰ ਨਹੀਂ ਹੈਗੀ। ਤੇ ਦੇਖੋ ਸਾਹਮਣੇ ਕੂੜੇ ਦੇ ਢੇਰ ਲੱਗੇ ਹੋਏ ਨੇ, ਆਹ ਮਲਬਾ ਪਿਆ ਹੋਇਆ ਜੀ, ਸਾਰਾ ਕੁਝ ਹੁਣ ਚੱਕਿਆ ਜਾ ਰਿਹਾ ਜੀ। ਤੇ ਆ ਸਾਡਾ ਤਾਂ ਇੱਥੇ ਮਹੱਲੇ ਦੇ ਹਾਲਾਤ ਆ, ਤੁਸੀਂ ਦੇਖ ਲਓ ਗਲੀਆਂ ਦੇ ਹਾਲਾਤ ਆ, ਗਲੀਆਂ ਸਾਰੇ ਸ਼ਹਿਰ ਦੀਆਂ ਦੇ ਵਿੱਚ ਗਲੀਆਂ ਅੰਡਰਗਰਾਉਂਡ ਕਰ ਦਿੱਤੀਆਂ ਗਈਆਂ ਨਾਲੀਆਂ, ਤੇ ਇਸ ਮਹੱਲੇ ਦੀਆਂ ਗਲੀਆਂ ਅੱਜ ਤੱਕ ਨਾਲੀਆਂ ਜਿਹੜੀਆਂ ਆ ਉਹ ਵਿੱਚ ਜਾਮ ਨੇ ਜੀ, ਕੋਈ ਸਫਾਈ ਨਹੀਂ। ਆ ਲਾਈਟਾਂ ਦਾ ਦੇਖੋ ਬੁਰਾ ਹਾਲ ਹੈ, ਕੋਈ ਲਾਈਟਾਂ ਨਹੀਂ ਇੱਥੇ। ਆ ਸਾਡੇ ਸਾਹਮਣੇ ਲਾਈਟ ਨੂੰ ਘੱਟੋ ਘੱਟ 3 ਦਿਨ ਹੋ ਗਏ ਬੰਦ ਹੋਈ ਹੈ ਜੀ। ਪਾਰਟੀ ਦਫ਼ਤਰ ਦੇ ਸਾਹਮਣੇ ਦੀ ਲਾਈਟ ਬੰਦ ਹੈ, ਮੈਂ ਹੁਣ ਬੇਨਤੀ ਕਰਕੇ ਮੈਂ ਆਪਣੇ ਕੋਲੋਂ ਲਾਈਟ ਲੈ ਕੇ ਆਇਆ, ਉਹ ਹੁਣ ਲਾ ਕੇ ਚਲਾਵਾਂਗੇ ਜੀ। ਉਹ ਕੰਮ ਛੋਟੇ ਜਿਹੇ ਦੱਸੇ ਕਿ ਜਿਹੜੇ ਐਮਸੀ ਸਾਹਿਬ ਦੇ ਫੋਨ ਤੇ ਕੰਮ ਹੋ ਜਾਂਦੇ ਨੇ, ਤੇ ਜੇ ਸਾਡੇ ਐਮਸੀ ਸਾਹਿਬ ਇਹੀ ਨਹੀਂ ਕੰਮ ਕਰਾ ਸਕੇ ਤੇ ਮੋਹਰੇ ਜਵਾਬ ਇਹ ਆ ਵੀ ਸਾਡੀ ਉੱਤੇ ਸਰਕਾਰ ਨਹੀਂ, ਸਾਡੀ ਸੁਣਵਾਈ ਨਹੀਂ, ਤੇ ਫਿਰ ਹੁਣ ਅਸੀਂ ਕਿਸ ਆਧਾਰ ਤੇ ਕਹੀਏ ਵੀ ਲੋਕਾਂ ਨੂੰ ਵੀ ਤੁਸੀਂ ਇਹਨਾਂ ਨੂੰ ਦੁਬਾਰਾ ਵੋਟ ਪਾਓ ਜਾਂ ਚੁਣੋ?
ਤੇ ਜਵਾਬਦੇਹੀ ਚੁਣੋ, ਭ੍ਰਿਸ਼ਟਾਚਾਰ ਨਹੀਂ।
ਜੀ।
ਜਵਾਬਦੇਹੀ ਚੁਣੋ ਦਾ ਮਤਲਬ?
ਜਵਾਬਦੇਹੀ ਮਤਲਬ ਵੀ ਮੈਂ ਇਸ ਮਹੱਲੇ ਦਾ ਜੰਮਪਲ ਹਾਂ ਜੀ, ਵੀ ਮੇਰੇ ਕੋਲ ਜਿੰਨਾ ਵੀ ਇਸ ਮਹੱਲੇ ਦਾ ਕੰਮ ਹੁੰਦਾ ਆ, ਮੇਰੇ ਕੋਲ ਬਾਏ ਰਿਟਨ ਮੈਂ ਇੱਥੇ ਤੁਹਾਨੂੰ ਦੱਸੂੰਗਾ ਵੀ ਇੰਨੇ ਪੈਸੇ ਮੇਰੇ ਗ੍ਰਾਂਟ ਚ ਆਏ ਆ, ਇੰਨੇ ਪੈਸੇ ਇਸ ਠੇਕੇਦਾਰ ਦੇ ਆ, ਇੰਨੇ ਪੈਸੇ ਇੱਥੇ ਲੱਗੇ ਆ, ਮੈਂ ਉਹਦਾ ਜਵਾਬਦੇਹ ਹਾਂ। ਮੇਰੇ ਕੋਲ ਰਿਟਨ ਚ ਲਓ, ਮੇਰਾ ਦਫ਼ਤਰ ਹੈ, ਇੱਥੇ ਵੀ ਹੈ, ਇੱਕ ਪਲਾਹੀ ਗੇਟ ਦੇ ਵਿੱਚ ਵੀ ਮੇਰਾ ਦਫ਼ਤਰ ਹੈ, ਤੇ ਉਹਦੇ ਵਿੱਚ ਸਾਰੀ ਕੱਲੀ ਕੱਲੀ ਡਿਟੇਲ ਲਿਖ ਕੇ ਲਾ ਦਿਆਂਗੇ ਵੀ ਇੰਨਾ ਪੈਸਾ ਆਇਆ ਤੇ ਇੰਨਾ ਮਹੱਲੇ 'ਚ ਲੱਗਾ ਆ, ਕੱਲੇ ਕੱਲੇ ਰੁਪਈਏ ਦਾ ਹਿਸਾਬ ਦਿੱਤਾ ਜਾਏਗਾ।
ਸਾਡੀ ਗਲੀਆਂ 'ਚ ਪਾਣੀ ਜਾਂਦਾ, ਸੜਕ ਉੱਚੀ ਕਰਤੀ, ਕਹਿ ਕਹਿ ਕੇ ਵੀ ਦੇਖ ਲਿਆ ਵੀ ਤੁਸੀਂ ਇਹ ਨਾ ਥੱਲੇ ਕਰੋ, ਨੀਵੀਂ ਕਰੋ। ਸਾਰੇ ਗਲੀ ਦੇ ਇਕੱਠੇ ਵੀ ਹੋਏ, ਇਹਨੇ ਨੀਵੀਂ ਨਹੀਂ ਕੀਤੀ। ਸਾਡੇ ਗਲੀਆਂ 'ਚ ਘਰਾਂ 'ਚ ਪਾਣੀ ਵੜਦਾ। ਸੜਕ ਉੱਚੀ ਕਰ ਦਿੱਤੀ ਆ, ਇਹਨੇ ਨੀਵੀਂ ਨਹੀਂ ਕੀਤੀ। 4-5 ਦਿਨ, ਮਹੀਨਾ ਭਰ ਬੰਦ ਰੋਕ ਰੱਖੀ ਵੀ ਇਹਨਾਂ ਨੀਵੀਂ ਕਰੋ, ਬਜਰੀ ਚੱਕੋ, ਨਹੀਂ ਉਹਨੇ ਚੱਕੀ, ਉਹਨੇ ਉੱਚੀ ਦੀ ਉੱਚੀ ਕਰ।
ਜ਼ੋਰ ਪਾ ਕੇ, ਬੋਲ ਕੇ, ਰੌਲਾ ਪਾ ਕੇ ਮੈਂ ਆਪਣੀ ਇਹ ਜਿਹੜੇ ਮਹੱਲੇ ਦੇ ਕੰਮ ਦੇ ਲਈ ਗ੍ਰਾਂਟਾਂ ਵੀ ਲੈ ਕੇ ਆਵਾਂਗਾ, ਠੋਕ ਕੇ ਕੰਮ ਕਰਾਂਗਾ।
ਨਗਰ ਨਿਗਮ ਚੋਣਾਂ ਦਾ ਫਗਵਾੜੇ ਦੇ ਵਿੱਚ ਪੂਰਾ ਜ਼ੋਰ ਲੱਗਿਆ ਹੋਇਆ ਹੈ। ਹਰ ਇੱਕ ਪਾਰਟੀ ਨੇ ਆਪਣਾ ਪੂਰਾ ਜ਼ੋਰ ਲਾਇਆ ਹੋਇਆ ਕਿ ਕਿਵੇਂ ਅਸੀਂ ਹੁਣ ਵੋਟਾਂ ਨੂੰ ਬਟੋਰਨਾ ਤੇ ਕਿਵੇਂ 5 ਸਾਲ ਦੇ ਜਿਹੜੇ ਕੰਮਕਾਜ ਲੋਕਾਂ ਦੇ ਕਿਵੇਂ ਕਰਨੇ ਆ। ਹਾਲਾਂਕਿ ਲੋਕੀ ਬਹੁਤ ਸਮਾਰਟ ਹੋ ਗਏ ਆ, ਲੋਕੀ ਹੁਣ ਉਸ ਤਰੀਕੇ ਨਾਲ ਆਪਣੇ ਕੈਂਡੀਡੇਟ ਚੁਣਨਗੇ, ਪਾਰਟੀ ਜਿਹੜੀ ਮਰਜ਼ੀ ਨਾਲ। ਲੇਕਿਨ ਇਸ ਸਮੇਂ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਕੈਂਡੀਡੇਟ ਨੇ ਫਤਿਹ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਵਾਰਡ ਨੰਬਰ 4 'ਚ ਪਹੁੰਚੇ ਆ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ ਜੀ ਸਾਰੇ ਜਣੇ?
ਬਹੁਤ ਵਧੀਆ ਜੀ ਸਰ।
ਸੋ ਇੱਕ ਕਹਿ ਲਓ ਕਿ ਨੌਜਵਾਨ ਚਿਹਰਾ ਸਾਡੇ ਕੋਲ, ਯੰਗਸਟਰ ਚਿਹਰਾ ਬਾਈ ਹੁਣੇ ਦੇਖ ਸਕਦੇ ਹੋ, ਬਾਈ ਹੁਣੇ ਮਿਲਦੇ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਅੱਛਾ, ਪਹਿਲੀ ਗੱਲ ਤਾਂ ਇਹ ਹੋ ਗਈ ਕਿ ਦੇਖੋ ਲੋਕਾਂ ਨੇ ਹੁਣ ਚੁਣਨਾ ਉਸ ਤਰੀਕੇ ਨਾਲ ਕਿ ਸਾਡੇ ਇਲਾਕੇ ਦਾ ਬੰਦਾ ਹੋਵੇ ਤੇ ਸਾਡੇ ਇਲਾਕੇ ਦਾ ਵਿਕਾਸ ਕਿਹਨੇ ਕਰਨਾ?
ਜੀ, ਜੀ।
ਮੌਜੂਦਾ ਸਰਕਾਰ ਤੁਹਾਡੀ ਸੱਤਾ ਦੇ ਵਿੱਚ ਹੈਗੀ ਹੈ ਜੀ।
ਜੀ।
ਆਮ ਆਦਮੀ ਪਾਰਟੀ ਸਰਕਾਰ ਆ, ਮੁੱਖ ਮੰਤਰੀ ਭਗਵੰਤ ਮਾਨ ਹੋਣੇ, ਕੇਜਰੀਵਾਲ ਸਾਹਿਬ ਹੋ ਗਏ।
ਜੀ।
ਲੇਕਿਨ ਹੁਣ ਇਲਾਕੇ ਦੇ ਲੋਕ ਚਾਹੁੰਦੇ ਨੇ ਕਿ ਸਾਡੀ ਆਵਾਜ਼ ਕਿਹੜਾ ਸਰਕਾਰ ਤੱਕ ਲੈ ਕੇ ਜਾਊਗਾ, ਉਹਨੂੰ ਚੁਣਨਾ ਜੀ।
ਜੀ।
ਲੋਕਾਂ 'ਚ ਵਿਚਰਦੇ ਹੋ, ਰੋਜ਼ ਹੀ ਡੋਰ ਟੂ ਡੋਰ ਕਰ ਰਹੇ ਹੋ, ਲੋਕ ਤੁਹਾਡੇ ਕੋਲ ਆਉਂਦੇ ਵੀ ਹੋਣਗੇ, ਕੀ ਨੋਟ ਕੀ ਕਰਦੇ ਹੋ ਕਿ ਆਖਰਕਾਰ ਕੀ ਲੋਕੀ ਕੀ ਚਾਹੁੰਦੇ ਹੋਣ?
ਸਰ, ਲੋਕੀ ਪਹਿਲਾਂ ਤਾਂ ਬਦਲਾਅ ਚਾਹੁੰਦੇ ਨੇ, ਕਿਉਂਕਿ 5 ਸਾਲ ਦੇ ਗੈਪ ਤੋਂ ਬਾਅਦ ਇਹ ਜਿਹੜੀਆਂ ਨਗਰ ਨਿਗਮ ਚੋਣਾਂ ਆਈਆਂ, ਲੋਕਾਂ 'ਚ ਇੱਕ ਤਾਂ ਉਤਸ਼ਾਹ ਬਹੁਤ ਜ਼ਿਆਦਾ ਹੈ। ਦੂਜਾ ਸਰ ਇਹ ਹੈ ਵੀ 5 ਸਾਲ ਕੋਈ ਵੀ ਆਪਣੇ ਐਮਸੀ ਨਾ ਹੋਣ ਕਰਕੇ ਸਾਡੇ ਵਿਕਾਸ ਕਾਰਜ ਹੀ ਸਾਰੇ ਰੁਕੇ ਹੋਏ ਆ। ਜਿਹੜੀਆਂ ਪਹਿਲੀਆਂ ਸਰਕਾਰਾਂ ਉਹਨਾਂ ਨੇ ਕੀਤਾ ਕੁਝ ਨਹੀਂ। ਤੁਸੀਂ ਆਪ ਦੇਖ ਸਕਦੇ ਹੋ ਸਾਰੇ ਮਹੱਲੇ ਦੇ ਵਿੱਚ ਹੁਣ ਤੁਸੀਂ ਵਿਚਰੇ ਹੋ, ਕੋਈ ਵੀ ਵਿਕਾਸ ਦੇ ਨਾਂ ਤੇ ਗਲੀਆਂ ਉੱਚੀਆਂ ਹੋਈਆਂ, ਇਹ ਗਲੀਆਂ ਜਿੱਥੇ ਤੁਸੀਂ ਘੁੰਮ ਰਹੇ ਹੋ, ਇਹ ਉੱਚੀਆਂ ਕਰਕੇ ਲੋਕਾਂ ਦੇ ਘਰ ਨਹੀਂ ਨੀਵੇਂ ਕਰ ਦਿੱਤੇ ਗਏ ਆ। ਉਸ ਕਰਕੇ ਵੀ ਲੋਕਾਂ ਦੇ ਵਿੱਚ ਇੱਕ ਰੋਹ ਬਹੁਤ ਹੈ, ਜਿਹੜੇ ਸਾਡੇ ਪੁਰਾਣੇ ਇੱਥੇ ਦੇ ਸੀਗੇ ਐਮਸੀ ਸਾਹਿਬ, ਉਹਨਾਂ ਦੇ ਖਿਲਾਫ ਰੋਹ ਹੈ ਇੱਕ ਬਹੁਤ। ਉਹ ਆਪ ਆ ਕੇ ਦੱਸਦੇ ਸਾਡੀਆਂ ਆਹ ਪ੍ਰੋਬਲਮ ਹੈ। ਸਾਡੇ ਤੋਂ ਇੱਥੋਂ ਪਿੱਛੇ ਮਹੱਲਾ ਜਿਹੜਾ ਆਨੰਦ ਨਗਰ ਪੈ ਜਾਂਦਾ ਹੈ, ਉਹਦੇ ਵਿੱਚ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਔਰ ਪਿਛਲੇ 40-45 ਸਾਲ ਤੋਂ, ਮੈਂ ਦੁਬਾਰਾ ਰਿਪੀਟ ਕਰਦਾ, 40-45 ਸਾਲ ਤੋਂ ਵਾਟਰ ਪਾਈਪਲਾਈਨ ਨਹੀਂ ਪਈ ਦੁਬਾਰਾ। ਉਹ ਉਸੇ ਤਰੀਕੇ ਉੱਥੇ ਪਾਣੀ ਦਾ ਬੁਰਾ ਹਾਲ, ਸੀਵਰੇਜ ਜਾਮ ਹੋ ਜਾਂਦੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ, ਕੋਈ ਸਾਰ ਨਹੀਂ ਲਈ ਜਾ ਰਹੀ। ਤੇ ਇੱਥੇ ਤੱਕ ਐਮਸੀ ਸਾਹਿਬ ਸਾਡੇ ਜਵਾਬ ਦਿੰਦੇ ਵੀ ਸਾਡੀ ਸੁਣਵਾਈ ਨਹੀਂ ਹੁੰਦੀ, ਸਾਡੀ ਉੱਪਰ ਸਰਕਾਰ ਨਹੀਂ ਹੈਗੀ। ਤੇ ਹੁਣ ਲੋਕਾਂ ਨੂੰ ਬੇਨਤੀ ਵੀ ਹੈ ਤੇ ਇੱਕ ਲੋਕਾਂ ਕੋਲ ਮੌਕਾ ਵੀ ਹੈ ਕਿ ਤੁਹਾਡੀ ਆਪਣੀ ਸਰਕਾਰ ਹੈ ਉੱਪਰ, ਤੇ ਜੇ ਤੁਸੀਂ ਉਸੇ ਸਰਕਾਰ ਦਾ ਕੈਂਡੀਡੇਟ ਦੁਬਾਰਾ ਇੱਥੋਂ ਐਮਸੀ ਤੁਸੀਂ ਚੁਣਦੇ ਹੋ ਤੇ ਤੁਹਾਡੇ ਜਿਹੜੇ ਕੰਮ ਆ ਉਹ ਪਹਿਲ ਦੇ ਆਧਾਰ ਤੇ ਹੋਣਗੇ। ਜ਼ੋਰ ਪਾ ਕੇ, ਬੋਲ ਕੇ, ਰੌਲਾ ਪਾ ਕੇ ਮੈਂ ਆਪਣੀ ਜਿਹੜੇ ਮਹੱਲੇ ਦੇ ਕੰਮ ਦੇ ਲਈ ਗ੍ਰਾਂਟਾਂ ਵੀ ਲੈ ਕੇ ਆਵਾਂਗਾ, ਠੋਕ ਕੇ ਕੰਮ ਕਰਾਵਾਂਗਾ।
ਮੈਂ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਤੁਹਾਡੇ ਸਾਬਕਾ ਕਾਉਂਸਲਰ ਜਿਹੜੇ ਸੀਗੇ, ਉਹ ਕਾਂਗਰਸ ਪਾਰਟੀ ਤੋਂ ਸੀਗੇ ਜੀ?
ਜੀ, ਕਾਂਗਰਸ ਪਾਰਟੀ ਤੋਂ ਸ਼੍ਰੀ ਜਤਿੰਦਰ ਵਰਮਾ ਜੀ, ਸਾਡੇ ਸਤਿਕਾਰਯੋਗ ਨੇ।
ਠੀਕ ਹੈ।
ਜੀ, ਉਹ ਪਹਿਲਾਂ ਇੱਥੋਂ ਲਗਾਤਾਰ 10 ਸਾਲ ਉਹ ਕੈਂਡੀਡੇਟ ਰਹੇ ਨੇ, 5 ਸਾਲ ਉਸ ਤੋਂ ਬਾਅਦ ਜਿਹੜਾ ਗੈਪ ਰਿਹਾ, 15 ਸਾਲ ਲਗਾਤਾਰ ਉਹਨਾਂ ਨੂੰ ਮਹੱਲੇ ਨੇ ਫਤਵਾ ਦਿੱਤਾ ਹੈ ਜੀ।
ਫਤਵਾ ਦਿੱਤਾ।
ਉਸ ਤੋਂ ਉਹ ਇੰਨਾ ਮਾਣ ਸਤਿਕਾਰ ਹੋਣ ਦੇ ਬਾਵਜੂਦ ਤੁਸੀਂ ਉਹ ਦੇਖੋ ਸਾਹਮਣੇ ਕੂੜੇ ਦੇ ਢੇਰ ਲੱਗੇ ਹੋਏ ਨੇ, ਆਹ ਮਲਬਾ ਪਿਆ ਹੋਇਆ ਜੀ, ਸਾਰਾ ਕੁਝ ਹੁਣ ਚੱਕਿਆ ਜਾ ਰਿਹਾ ਜੀ। ਤੇ ਆ ਸਾਡਾ ਤਾਂ ਇੱਥੇ ਮਹੱਲੇ ਦੇ ਹਾਲਾਤ ਆ, ਤੁਸੀਂ ਦੇਖ ਲਓ ਗਲੀਆਂ ਦੇ ਹਾਲਾਤ ਆ, ਗਲੀਆਂ ਸਾਰੇ ਸ਼ਹਿਰ ਦੀਆਂ ਦੇ ਵਿੱਚ ਗਲੀਆਂ ਅੰਡਰਗਰਾਉਂਡ ਕਰ ਦਿੱਤੀਆਂ ਗਈਆਂ ਨਾਲੀਆਂ, ਤੇ ਇਸ ਮਹੱਲੇ ਦੀਆਂ ਗਲੀਆਂ ਅੱਜ ਤੱਕ ਨਾਲੀਆਂ ਜਿਹੜੀਆਂ ਆ ਉਹ ਵਿੱਚ ਜਾਮ ਨੇ ਜੀ, ਕੋਈ ਸਫਾਈ ਨਹੀਂ। ਆ ਲਾਈਟਾਂ ਦਾ ਦੇਖੋ ਬੁਰਾ ਹਾਲ ਹੈ, ਕੋਈ ਲਾਈਟਾਂ ਨਹੀਂ ਇੱਥੇ। ਆ ਸਾਡੇ ਸਾਹਮਣੇ ਲਾਈਟ ਨੂੰ ਘੱਟੋ ਘੱਟ 3 ਦਿਨ ਹੋ ਗਏ ਬੰਦ ਹੋਈ ਹੈ ਜੀ, ਤੇ ਮੈਂ ਕੰਪਲੇਂਟ ਕਰਦਾ ਪਾਰਟੀ ਦਫ਼ਤਰ ਦੇ ਸਾਹਮਣੇ ਦੀ ਲਾਈਟ ਬੰਦ ਹੈ।
ਪਾਰਟੀ ਦਫ਼ਤਰ ਦੇ ਸਾਹਮਣੇ।
ਮੈਂ ਹੁਣ ਬੇਨਤੀ ਕਰਕੇ ਮੈਂ ਆਪਣੇ ਕੋਲੋਂ ਲਾਈਟ ਲੈ ਕੇ ਆਇਆ, ਉਹ ਹੁਣ ਲਾ ਕੇ ਚਲਾਵਾਂਗੇ ਜੀ।
ਚਲੋ ਹੁਣ ਤੁਸੀਂ ਪਹਿਲਾਂ ਕੰਮ ਤਾਂ ਆਪਣੇ
ਉਹ ਕੰਮ ਛੋਟੇ ਜਿਹੇ ਦੱਸੇ ਕਿ ਜਿਹੜੇ ਐਮਸੀ ਸਾਹਿਬ ਦੇ ਫੋਨ ਤੇ ਕੰਮ ਹੋ ਜਾਂਦੇ ਨੇ, ਤੇ ਜੇ ਸਾਡੇ ਐਮਸੀ ਸਾਹਿਬ ਇਹੀ ਨਹੀਂ ਕੰਮ ਕਰਾ ਸਕੇ ਤੇ ਮੋਹਰੇ ਜਵਾਬ ਇਹ ਆ ਵੀ ਸਾਡੀ ਉੱਤੇ ਸਰਕਾਰ ਨਹੀਂ, ਸਾਡੀ ਸੁਣਵਾਈ ਨਹੀਂ, ਤੇ ਫਿਰ ਹੁਣ ਅਸੀਂ ਕਿਸ ਆਧਾਰ ਤੇ ਕਹੀਏ ਵੀ ਲੋਕਾਂ ਨੂੰ ਵੀ ਤੁਸੀਂ ਇਹਨਾਂ ਨੂੰ ਦੁਬਾਰਾ ਵੋਟ ਪਾਓ ਜਾਂ ਚੁਣੋ? ਤੇ ਮੈਂ ਇਹੀ ਕਹਾਂਗਾ, ਇੱਕ ਯੰਗਸਟਰ ਹੈ, ਤੁਸੀਂ 10-15 ਸਾਲ ਲਗਾਤਾਰ ਉਹਨਾਂ ਨੂੰ ਦੇਖਿਆ, ਇੱਕ 5 ਸਾਲ ਦਾ ਮੌਕਾ ਦੇ ਕੇ ਦੇਖੋ। ਤੁਹਾਡੇ ਬੱਚੇ ਆ, ਤੁਹਾਡੇ ਇੱਥੇ ਜੰਮੇ ਪਲੇ ਆ, ਤੁਹਾਡੇ ਇਹਨਾਂ ਗਲੀਆਂ 'ਚ ਖੇਡੇ ਆ, ਤੇ ਸਾਨੂੰ ਬੇਸਿਕ ਨੀਡਸ ਦਾ ਪਤਾ ਹੈ। ਅਸੀਂ ਘਰੋਂ ਰਹੀਸ ਨਹੀਂ ਆ, ਘਰੋਂ ਬਹੁਤ ਅਸੀਂ ਕਹਿ ਲਓ ਵੀ ਪੋਲੀਟੀਕਲੀ ਮੇਰੀ ਬੈਕਗ੍ਰਾਉਂਡ ਕੋਈ ਇਹੋ ਜਿਹੀ ਨਹੀਂ ਹੈਗੀ। ਨਵੇਂ ਉੱਠੇ ਆ।
ਤੁਸੀਂ ਫਸਟ ਟਾਈਮ ਚੋਣ ਲੜ ਰਹੇ ਹੋ ਜੀ? ਫਸਟ ਟਾਈਮ, ਪਹਿਲੀ ਵਾਰ?
ਬਿਲਕੁਲ ਪਹਿਲੀ ਵਾਰ ਚੋਣ ਰਿਹਾ ਜੀ।
ਅੱਛਾ, ਕੈਂਡੀਡੇਟ ਵੀ ਪਹਿਲੀ ਵਾਰ ਹੀ ਬਣੇ ਹੋ ਤੁਸੀਂ?
ਪਹਿਲੀ ਵਾਰ ਜੀ।
ਕਿਉਂਕਿ ਇਹ ਤੁਹਾਡੇ ਤੁਸੀਂ ਆ ਦੇਖੋ, ਤੁਸੀਂ ਪੋਸਟਰ 'ਚ ਪਾਇਆ ਹੋਇਆ ਕਿ ਨਵਾਂ ਚਿਹਰਾ, ਨਵੀਂ ਉਮੀਦ ਤੇ ਜਵਾਬਦੇਹੀ ਚੁਣੋ, ਭ੍ਰਿਸ਼ਟਾਚਾਰ ਨਹੀਂ।
ਨਵੀਂ ਉਮੀਦ। ਜੀ।
ਜਵਾਬਦੇਹੀ ਚੁਣੋ ਦਾ ਮਤਲਬ?
ਜਵਾਬਦੇਹੀ ਮਤਲਬ ਵੀ ਮੈਂ ਇਸ ਮਹੱਲੇ ਦਾ ਜੰਮਪਲ ਹਾਂ ਜੀ, ਵੀ ਮੇਰੇ ਕੋਲ ਜਿੰਨਾ ਵੀ ਇਸ ਮਹੱਲੇ ਦਾ ਕੰਮ ਹੁੰਦਾ ਆ, ਮੇਰੇ ਕੋਲ ਬਾਏ ਰਿਟਨ ਮੈਂ ਇੱਥੇ ਤੁਹਾਨੂੰ ਦੱਸੂੰਗਾ ਵੀ ਇੰਨੇ ਪੈਸੇ ਮੇਰੇ ਗ੍ਰਾਂਟ ਚ ਆਏ ਆ, ਇੰਨੇ ਪੈਸੇ ਇਸ ਠੇਕੇਦਾਰ ਦੇ ਆ, ਇੰਨੇ ਪੈਸੇ ਇੱਥੇ ਲੱਗੇ ਆ, ਮੈਂ ਉਹਦਾ ਜਵਾਬਦੇਹ ਹਾਂ। ਮੇਰੇ ਕੋਲ ਰਿਟਨ ਚ ਲਓ, ਮੇਰਾ ਦਫ਼ਤਰ ਹੈ, ਇੱਥੇ ਵੀ ਹੈ, ਇੱਕ ਪਲਾਹੀ ਗੇਟ ਦੇ ਵਿੱਚ ਵੀ ਮੇਰਾ ਦਫ਼ਤਰ ਹੈ, ਤੇ ਉਹਦੇ ਵਿੱਚ ਸਾਰੀ ਕੱਲੀ ਕੱਲੀ ਡਿਟੇਲ ਲਿਖ ਕੇ ਲਾ ਦਿਆਂਗੇ ਵੀ ਇੰਨਾ ਪੈਸਾ ਆਇਆ ਤੇ ਇੰਨਾ ਮਹੱਲੇ 'ਚ ਲੱਗਾ ਆ, ਕੱਲੇ ਕੱਲੇ ਰੁਪਈਏ ਦਾ ਹਿਸਾਬ ਦਿੱਤਾ ਜਾਏਗਾ।
ਮੈਂ ਕਹਿੰਦਾ ਇੱਥੇ ਮੇਰੇ ਨਾਲ ਸਿਆਣੇ ਵੀ ਖੜੇ ਨੇ ਨਾ, ਗੱਲਬਾਤ ਕਰ ਲਈ। ਮੈਂ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ? ਠੀਕ ਠਾਕ ਹੋ?
ਹਾਂਜੀ, ਠੀਕ ਹੈ।
ਅੱਛਾ, ਹੁਣ ਬਾਈ ਹੁਣਾਂ ਦੀ ਗੱਲਬਾਤ ਕਰ ਲਈ।
ਹਾਂਜੀ।
ਤੁਹਾਡੇ ਇਲਾਕੇ 'ਚ ਖੜੇ ਹੋਏ ਨੇ ਵੋਟ ਕਾਉਂਸਲਰ ਦੀ, ਤੁਸੀਂ ਵੋਟਾਂ ਪਾਉਣੀਆਂ, ਜਿਹਨੂੰ ਵੀ ਵੋਟ ਪਾਉਣੀ ਹੈ। ਤੁਸੀਂ ਇਲਾਕੇ ਦੇ ਵਿਕਾਸ ਨੂੰ, ਇਲਾਕੇ ਦੇ ਕੰਮਾਂ ਨੂੰ ਕਿਵੇਂ ਦੇਖਿਆ, ਇੰਨੇ ਸਾਲਾਂ ਤੋਂ ਕਿਵੇਂ ਦੇਖ ਰਹੇ ਆਂਦੇ?
ਸਾਡੀ ਤਾਂ ਸੜਕ ਵੀ, ਸਾਡੀ ਗਲੀਆਂ 'ਚ ਪਾਣੀ ਜਾਂਦਾ, ਸੜਕ ਉੱਚੀ ਕਰਦੀ, ਕਹਿ ਕਹਿ ਕੇ ਵੀ ਦੇਖ ਲਿਆ ਵੀ ਤੁਸੀਂ ਹੈ ਨਾ ਥੱਲੇ ਕਰੋ, ਨੀਵੀਂ ਕਰੋ।
ਆਹ ਵੇਖੋ ਜੀ, ਸਾਡੇ ਗਲੀ
ਹੂੰ ਹੂੰ
ਸਾਰੇ ਗਲੀ ਦੇ ਇਕੱਠੇ ਵੀ ਹੋਏ, ਇੰਨੀ ਨੀਵੀਂ ਨਹੀਂ ਕੀਤੀ। ਸਾਡੇ ਗਲੀਆਂ 'ਚ ਘਰਾਂ 'ਚ ਪਾਣੀ ਵੜਦਾ।
ਸਾਰੇ ਨਾਲੀਆਂ ਭਰੀਆਂ ਪਈਆਂ ਨੇ ਜੀ, ਬਿਲਕੁਲ ਅੰਦਰ ਤੱਕ ਜਾਂਦੇ ਨੇ।
ਭਰੀਆਂ ਪਈਆਂ। ਸੜਕ ਉੱਚੀ ਕਰ ਦਿੱਤੀ ਆ, ਇਹਨੇ ਨੀਵੀਂ ਨਹੀਂ ਕੀਤੀ। 4-5 ਦਿਨ ਮਹੀਨਾ ਭਰ ਬੰਦ ਰੋਕ ਰੱਖੀ ਪਈ ਇਹਨਾਂ ਨੀਵੀਂ ਕਰੋ, ਬਜਰੀ ਚੱਕੋ, ਨਹੀਂ ਉਹਨੇ ਚੱਕੀ, ਉਹਨੇ ਉੱਚੀ ਦੀ ਉੱਚੀ ਕਰ ਦਿੱਤੀ।
ਹੂੰ ਹੂੰ
ਪਾਣੀ ਸਾਰਾ ਪਿੱਛੇ ਗਲੀਆਂ 'ਚ ਜਾਂਦਾ ਪਿਆ।
ਗਲੀ ਹੁਣ ਗਲੀਆਂ 'ਚ ਪਾਣੀ ਵੜਦਾ, ਸੜਕ ਉੱਚੀ ਆ, ਗਲੀਆਂ ਦਾ ਪਾਣੀ ਗਲੀਆਂ 'ਚ ਵੜਦਾ।
ਤੁਹਾਡੇ ਕੋਲ ਨਾ ਤੁਹਾਡੇ ਕੈਂਡੀਡੇਟ ਖੜੇ, ਬਾਈ ਇੱਧਰ ਆਓ ਜਰਾ। ਹੁਣ ਇਹਨਾਂ ਨੂੰ ਕਹੋ ਜੋ ਕਹਿਣਾ ਤੁਸੀਂ ਕਿ ਵੀ ਬਾਈ ਜੇ ਜਿੱਤ ਗਿਆ ਤਾਂ ਸਾਡੇ ਕੰਮ ਕਿਹੜੇ ਕਿਹੜੇ ਕਰਾਉਣੇ, ਇਹ ਦੱਸੋ ਮਾੜਾ ਜਿਹਾ।
ਹਾਂਜੀ, ਹੁਣ ਇਹਨਾਂ ਨੂੰ ਕਹਾਂਗੇ। ਹਾਂ, ਸਾਰੇ ਕੰਮ, ਸਾਰੇ ਕੰਮ ਕਰੂਗੇ, ਸਾਰੇ ਕੰਮ ਕਰੂਗੇ।
ਹੈ ਵਿਸ਼ਵਾਸ ਹੈ ਜੀ?
ਸਾਰੇ ਕਰੇਗਾ।
ਹਾਂਜੀ,
ਹਾਂਜੀ, ਵਿਸ਼ਵਾਸ
ਇਹ
ਵਿਸ਼ਵਾਸ, ਪੱਕਾ
ਹੈ।
ਦੇਖੋ, ਤੁਹਾਡੇ ਇਲਾਕਾ ਨਿਵਾਸੀ ਦਾ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ, ਟਰਸਟ।
ਵਿਸ਼ਵਾਸ। ਉਹ ਕਰਮ ਤਾਂ ਪਾਣੀ ਵੜਿਆ ਨਿਕਲਦਾ ਨਹੀਂ, 10-10 ਦਿਨ, 5-5 ਦਿਨ ਘਰਾਂ 'ਚ ਪਾਣੀ ਵੜਿਆ ਰਹਿੰਦਾ ਹੈ। ਉਹ ਪਾਣੀ ਸਾਰੀ ਉਧਰਲੀ
ਹੂੰ
ਆ ਗਲੀਆਂ ਵੇਖੋ ਸਾਰੀਆਂ ਹੋਈਆਂ ਪਈਆਂ ਨੇ, ਪਾਣੀ ਨਾਲ ਭਰੀਆਂ ਪਈਆਂ ਨੇ, ਬੋ ਵੀ ਆਉਂਦੀ, ਬਿਮਾਰੀ
ਗਲੀ ਨੀਵੀਂ ਆ, 15 ਸਾਲ ਹੋ ਗਏ।
ਦੇਖੋ ਹੁਣ ਲੋਕ ਨਾ ਸਮਾਰਟ ਹੋ ਗਏ ਆ ਸਾਹਿਬ,
ਫੈਲਦੀ ਹੈ।
ਜੀ।
ਤੁਸੀਂ ਵੀ ਲੋਕਾਂ ਤੱਕ ਜਾਂਦੇ ਹੋ ਕਿ ਤੁਹਾਨੂੰ ਲੋਕਾਂ ਨੇ ਕਿੰਨੇ ਗੱਲ ਦੱਸ ਦੇਣੀ ਕਿ ਸਾਡੀਆਂ ਆਹ ਪਰੇਸ਼ਾਨੀਆਂ, ਦਿੱਕਤਾਂ, ਪਰੇਸ਼ਾਨੀਆਂ।
ਸਰ, ਮੈਂ ਤਾਂ ਬੇਸਿਕ ਨੀਡਸ ਦੱਸੀਆਂ ਹੈ, ਇੱਕ ਹੋਰ ਛੋਟੀ ਜਿਹੀ ਤੁਹਾਨੂੰ ਐਡ ਕਰ ਦਿੰਦਾ ਹੈ ਕਿ ਜਦੋਂ ਗਲੀਆਂ 'ਚ ਪਾਣੀ ਖੜ ਜਾਂਦਾ ਨਾ, ਤਾਂ ਉਹਦੇ ਨਿਕਾਸ ਦੀ ਪ੍ਰੋਬਲਮ ਆਉਂਦੀ, ਕਿਉਂਕਿ ਸੀਵਰੇਜ ਬੰਦ ਹੁੰਦਾ ਹੈ ਤੇ ਪਾਣੀ ਦੇ ਵਿੱਚ ਮੱਛਰ, ਮੱਛਰ ਤੋਂ ਬਾਅਦ ਡੇਂਗੂ।
ਹੂੰ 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 ਨਿਕਾਸੀ ਹੈ ਨਹੀਂ। ਹਾਂ। ਹੂੰ
ਇੱਥੇ ਛੋਟੀਆਂ ਗਲੀਆਂ ਦਾ ਬਹਾਨਾ ਦੇ ਦਿੱਤਾ ਜਾਂਦਾ ਹੈ ਕਿ ਗਲੀਆਂ 'ਚ ਗੱਡੀ ਨਹੀਂ ਵੜਦੀ, ਸਪਰੇਅ ਨਹੀਂ ਹੁੰਦੀ, ਕੁਝ ਨਹੀਂ ਹੁੰਦਾ, ਜਾਂ ਫੌਗ ਜਿਹੜੀ ਆਪਾਂ ਮੱਛਰਾਂ ਤੋਂ ਲਾਉਂਦੇ ਉਹ ਵੀ ਨਹੀਂ ਆਉਂਦੀ ਕਦੀ ਵੀ ਇਸ ਏਰੀਆ ਦੇ ਵਿੱਚ।
ਹੂੰ ਮੱਛਰ ਵਾਲੀ ਨਹੀਂ। ਹੂੰ ਹੂੰ
ਬਹੁਤ ਨਿੱਕੇ ਨਿੱਕੇ ਕੰਮ ਆ, ਮੈਂ ਗਿਣਾਉਣ ਲੱਗ ਪਵਾਂ, ਬਹੁਤ ਵੱਡੀ ਲਿਸਟ ਹੈ।
ਹੂੰ
ਤੇ ਬੇਨਤੀ ਫਿਰ ਦੁਬਾਰਾ ਇਹੀ ਹੈ ਵੀ ਮੈਂ ਇੱਕ ਯਕੀਨ ਵੀ ਆਪਣੇ ਮੁਹੱਲਾ ਵਾਸੀਆਂ ਨੂੰ ਦਿਵਾਉਣਾ ਕਿ ਯੰਗਸਟਰ ਹੈ, ਨੌਜਵਾਨੀ ਹੈ, ਤਾਜ਼ਾ ਖੂਨ ਹੈ, ਮੈਨੂੰ ਚਾਅ ਹੈ ਕੰਮ ਕਰਨ ਦਾ, ਮੈਨੂੰ ਮੌਕਾ ਦਿਓ ਤੇ ਕੰਮ ਜਿੱਦਾਂ ਦੀ ਤੁਹਾਡੀ ਆਸ ਹੈ ਮੈਂ 2% ਉਹਦੇ ਤੋਂ ਵੱਧ ਜਾ ਕੇ ਦਿਖਾਵਾਂਗਾ।
ਡੈਫੀਨਿਟਲੀ, ਡੈਫੀਨਿਟਲੀ। ਚਲੋ ਅਸੀਂ ਵੀ ਇਹੀ ਚਾਹੁੰਦੇ ਹਾਂ ਜੀ ਕਿ ਜੇਕਰ ਲੋਕ ਤੁਹਾਨੂੰ ਚੁਣਦੇ ਨੇ, ਤੁਸੀਂ ਇੱਕ ਵਧੀਆ ਵਿਸ਼ਵਾਸ ਦੇ ਨਾਲ ਵਧੀਆ ਬਣ ਕੇ ਕੈਂਡੀਡੇਟ ਬਣ ਕੇ ਸਾਹਮਣੇ ਆਓ ਤਾਂ ਕਿ ਲੋਕਾਂ ਦਾ ਵਿਸ਼ਵਾਸ ਬਣਿਆ ਰਹੇ।
ਜੀ ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ। ਸੋ ਦੇਖ ਸਕਦੇ ਹੋ ਜਿੰਨੇ ਵੀ ਫਗਵਾੜੇ ਲੋਕ ਨੇ, ਫਸਟ ਆਫ ਆਲ ਤੁਸੀਂ ਕਮੈਂਟ ਜ਼ਰੂਰ ਕਰ ਦਿਓ ਤੇ ਫਗਵਾੜੇ ਦੀ ਵਾਰਡ ਨੰਬਰ 4 ਤੋਂ ਬਾਈ ਹੁਣੇ ਫਤਿਹ ਸਿੰਘ ਜੀ, ਰਣਜੀਤ ਸਿੰਘ ਫਤਿਹ ਹੁਣੇ ਤੁਹਾਡੇ ਸਾਹਮਣੇ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਆਖਿਰਕਾਰ, ਲੇਕਿਨ ਫੈਸਲਾ ਤੁਹਾਡਾ ਹੋਣਾ। ਸੋ ਤੁਸੀਂ ਆਪਣੇ ਫੈਸਲੇ ਨੂੰ ਲੈ ਕੇ ਵਧੀਆ ਤਰੀਕੇ ਨਾਲ ਸੂਝ-ਬੂਝ ਦੇ ਨਾਲ ਵੋਟ ਪਾਉਣੀ ਹੈ ਤੇ ਫਗਵਾੜੇ ਨੂੰ ਵਧੀਆ ਬਣਾਉਣਾ। ਧੰਨਵਾਦ।